ਸਤਿ ਸ਼੍ਰੀ ਅਕਾਲ ਸਰ।
ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਗਰੀਬਾਂ ਦਾ ਸੰਜੇ ਦੱਤ, ਤੇ ਗੁਰਦਾਸਪੁਰ ਹਲਕਾ ਤੋਂ ਚੋਣ ਲੜ ਰਹੇ ਸੈਮੂਅਲ ਸੋਨੀ ਜੀ ਬਹੁਤ ਹੀ ਸੂਝਵਾਨ। ਇਹਨਾਂ ਨੂੰ ਤੁਸੀਂ ਆਪਣਾ ਕੀਮਤੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰੋ। ਇੱਕ ਹੀ ਸ਼ਨੀ ਦਿਓਲ ਬੰਬੇ ਤੋਂ ਆ ਕੇ ਵੋਟਾਂ ਲੈ ਕੇ ਲੋਕਾਂ ਨੂੰ ਲੁੱਟ ਲੁੱਟ ਕੇ ਗਾਂਹ ਗਿਆ, ਕਿਤੇ ਉਹਨੇ ਕਿਸੇ ਦੀ ਬਾਤ ਨਹੀਂ ਪੁੱਛੀ। ਤੁਸੀਂ ਆਪਣੇ ਹੀ ਹਲਕੇ ਦੇ ਆਪਣੇ ਸੂਝਵਾਨ ਨੂੰ ਕਾਮਯਾਬ ਕਰੋ। ਜਦੋਂ ਮਰਜ਼ੀ ਹੀ ਇਹਨਾਂ ਕੋਲ ਕੰਮ ਲਓ, ਜਦੋਂ ਮਰਜ਼ੀ ਆਓ, ਖੁੱਲੇ ਦਰਵਾਜ਼ੇ ਨੇ। ਸਤਿ ਸ਼੍ਰੀ ਅਕਾਲ। ਸਪੋਰਟ ਰੱਜ ਕੇ ਕਰੋ ਤੇ ਕੰਮ ਲਓ ਆਪਣੇ ਹੀ ਹਲਕੇ 'ਚ। ਤੁਹਾਡੇ ਆਪਣੇ ਸੈਮੂਅਲ ਸੋਨੀ ਜੀ, ਇਹਨਾਂ ਦਾ ਚੋਣ ਨਿਸ਼ਾਨ ਆ ਗੈਸ ਸਿਲੰਡਰ, ਵੀਹ ਨੰਬਰ ਬਟਨ ਯਾਦ ਰੱਖਿਓ, ਨਹੀਂ ਤੇ ਸੰਜੇ ਦੱਤ ਨੇ ਆ ਜਾਣਾ ਦੁਬਾਰਾ। ਇਹਨਾਂ ਦੇ ਕੰਮ ਕਰਨ ਦੇ ਤਰੀਕੇ, ਇਹ ਸੋਨੀ ਨਹੀਂ, ਕ੍ਰਿਕਟ ਵਾਲਾ ਧੋਨੀ ਆ, ਜਿੰਨੇ ਮੈਚ ਜਿਤਾਇਆ ਸੀ। ਕਿਆ ਬਾਤ ਆ ਜੀ, ਕਿਆ ਬਾਤ ਆ। ਇਹਨਾਂ ਦਾ ਚੋਣ ਨਿਸ਼ਾਨ ਆ ਗੈਸ ਸਿਲੰਡਰ, ਤੇ ਇਹਨਾਂ ਨੂੰ ਕਾਮਯਾਬ ਕਰੋ ਤੇ ਸਾਰੇ ਸਪੋਰਟ ਕਰੋ। ਤੁਹਾਡੀ ਸਪੋਰਟ ਦੀ ਲੋੜ ਆ ਬਸ। ਸਤਿ ਸ਼੍ਰੀ ਅਕਾਲ।